ਮੇਸ਼ ਕੁਮਾਰ ਪਿੰਡ ਸੇ ਕੋਲ ਠਾਣਾ ਗੜ ਸ਼ੰਕਰਚੇਲਾ ਸ਼ਹਿਰ ਪਰ ਘਰ ਵਿੱਚ ਰਹਿ ਰਿਹਾ ਸੀ 23 ਤਰੀਕ ਨੂੰ ਸਵੇਰੇ 10 ਵਜੇ ਇੱਕ ਫੋਨ ਆਂਦਾ ਮੈਨੂੰ ਟੈਲੀਕਮ ਵਿਭਾਗ ਤੋਂ ਕਹਿੰਦੇ ਤੁਹਾਡਾ ਜਿਹੜਾ ਫੋਨ ਹੈਗਾ ਨਾ ਕਿਸੇ ਨੇ ਹੈਂਗ ਕਰਕੇ ਹੋਰ ਫੜੇ ਨਾਂ ਦੇ ਖਾਤੇ ਵਗੈਰਾ ਖੋਲ ਲਏ ਵੇ ਬੜੀ ਬੰਬੇ ਚ ਐਟਰੀ ਹੈ ਐਫ ਆਈ ਆਰ ਦਰਜ ਹੋ ਗਈ ਵੀ ਫਾਨ ਬੰਬੇ ਜਾਣਾ ਪਹਿਲਾਂ ਮੈਂ ਕਿਹਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ ਉਹ ਕਹਿੰਦੇ ਤੁਹਾਡੀ ਇੰਸਪੈਕਟਰ ਨਾਲ ਗੱਲ ਕਰਾ ਦਿੰਨੇ ਉਨੇ ਕੰਮ ਦੇ ਜਮੈਨ ਨੂੰ ਲੈ ਗਿਆ ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਾ ਕਹਿੰਦਾ ਨਹੀਂ ਥੰਸਨ ਆਰਡਰ ਹੈ ਕਿ ਤੁਹਾਨੂੰ 2 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ ਹੂੰ ਲੱਗਦਾ ਮੈਂ ਕਿੱਦਾ ਜਾ ਸਕਦਾ ਮੈਂ ਕਹਿੰਦਾ ਤੁਸੀਂ ਗਏ ਕਦੀ ਬੰਬੇ ਤੁਹਾਡਾ ਖਾਤਾ ਖੁੱਲਿਆ ਉਹ ਤੇ ਮੈਂ ਕਿ ਮੇਰਾ ਕੋਈ ਖਾਤਾ ਨਹੀਂ ਹੈ ਖੁੱਲਿਆ ਹੋਇਆ ਕਹਿੰਦਾ ਨਹੀਂ ਨਹੀਂ ਆ ਸਕਦੇ ਤਾਂ ਤੁਹਾਡੀ ਮੈਂ ਡੀਜੀਪੀ ਨਾਲ ਗੱਲ ਕਰਾ ਦਿੰਦਾ ਡੀਜੀਪੀ ਉਹ ਬੋਲਣ ਲੱਗਿਆ ਉਹਨੂੰ ਜਦੋਂ ਗੱਲ ਕਰਾਈ ਤਾਂ ਕਹਿੰਦਾ ਕਿ ਤੁਸੀਂ ਆ ਜਾਈਂ ਉਹ ਅਰੇ ਸਿਕਿਉਰਿਟੀ ਉਹ ਨਿੱਕੀ ਜਿੱਤਾ ਤੁਸੀਂ ਬੈਠੇ ਹੋ ਰੈਸਟ ਕਰਕੇ ਲਿਆਵੇ ਦਾ ਰੈਸਟੋਰੈਂਟ ਜੀ 20 25 ਇਸ ਤੇ ਪਰ ਕੰਪਲੇਨ ਨਾ ਹੋਈ ਜਮਾ ਇੱਕ ਐਦਾ ਕਿ ਇੱਕ ਹੱਕ ਕਹਿੰਦਾ ਤੁਹਾਨੂੰ ਪਤਾ ਮੰ ਨਹੀਂ ਲੈਂਡਰਿੰਗ ਕੀ ਹੁੰਦੀ ਮੈਂ ਕਿ ਮੈਨੂੰ ਤਾਂ ਪਤਾ ਨਹੀਂ ਕਹਿੰਦਾ ਇੱਕ ਨਰੇਸ਼ ਗੋਇਲ ਹੈ ਬੰਦਾ ਤੁਹਾਡੀ ਉਮਰ ਦਾ ਹੀ ਇਹ ਕਹਿੰਦਾ ਉਹਨੇ 2 ਕਰੋੜ ਦੀ ਬੈਂਕ ਚ ਉਧਾਕਾ ਮਾਰਿਆ ਸੀ ਉਹਦੇ ਵਿੱਚੋਂ ਉਹਨੇ 2 2% ਕਰਕੇ ਤੁਹਾਡੇ ਖਾਤਿਆਂ ਦੇ ਵਿੱਚ 20 20 ਲੱਖ ਰੁਪਏ ਪਾਇਆ ਵਾ ਆ ਸਾਡੇ ਕੋਲ ਹੈ ਕਹਿੰਦੇ ਤੁਸੀਂ ਇਹ ਕਿਹੜਾ ਜਵਾਬ ਦੇਂਦੇ ਮੈਂ ਕਹਿੰਦਾ ਅਸੀਂ ਨਾ ਮੈਂ ਕਿਹਾ ਨਾ ਮੈਨੂੰ ਕਿਹਦਾ ਪਤਾ ਕਿ ਨਾ ਸਾਨੂੰ ਪਤਾ ਹੈ ਕੁਝ ਮੈਂ ਉਹ ਕਹਿੰਦਾ ਲੋਕ ਬੰਦ ਕਰ দাও ਤੇ ਵੀਡੀਓ ਕਾਲ ਚਾਲੂ ਰੱਖਣਾ ਆਪਣਾ ਫੋਨ ਵੀ ਚਾਰਜ ਤੇ ਲਾ ਲਓ ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ ਮੈਂ ਡਰ ਗਿਆ ਨਾ ਕਿ ਮੈਨੂੰ ਪਤਾ ਨਹੀਂ ਕੀ ਗੱਲ ਹੈ ਕਹਿੰਦਾ ਨਹੀਂ ਤੁਹਾਨੂੰ ਪ arreste ਕਰਨਾ ਹੀ ਕਰਨਾ ਹੈ ਤਾਂ ਐਦਾ ਕਰੋ ਕਿ ਸਾਰੇ ਆਪਣਾ ਬੈਂਕ ਦੀਆਂ ਕਾਪੀਆਂ ਕੀ ਕੀ ਉਹ ਦੇ ਦਿਓ ਚੈੱਕ ਬੁੱਕ ਲੈ ਕੇ ਆ ਜਾਓ ਤੇ ਸਾਰੇ ਮੈਂ ਕਹਿੰਦਾ ਸਾਰੇ काउंट करना ਹੁੰਗਾ ਬਾਕੀ ਸਾਡੇ ਕੋਲ ਕਿਆ ਨਿਕਲਦਾ ਉੱਥੇ ਕਿਆ ਨਿਕਲਣਾ ਮੈਂ ਉਹ ਦੇਖਣਾ ਹੁੰਗਾ ਤੇ ਉਹਨੂੰ ਉਹ ਸਾਰੇ ਉਹ ਮੇਰੇ ਤੋਂ ਲੈਣੇ ਤੋਂ ਬਾਅਦ ਮੈਂ ਕਿਹਾ ਬਸ ਹੋ ਗਿਆ ਕੰਨੇ ਨਹੀਂ ਹਜਾ ਨਹੀਂ ਹੁਣ ਤੁਹਾਡੀ ਤੁਸੀਂ ਕਿਆ ਚਲਾਣੇ ਮੈਂ ਕਿਹਾ ਮੈਂ ਤੇ ਪੁੱਛ ਨਹੀਂ ਚਲਾਣੇ ਮੇ ਕੋ ਸਕੂਟਰੀ ਆ ਬਈ ਬਈ ਛੋਟੀ ਜੀ ਕੰਨਾ ਬੈਂਕ ਤੁਹਾਡਾ ਕਿੰਨੇ ਦੂਰ ਹੈ ਸਾਰਾ ਮੇਰੇ ਤੋਂ ਹੀ ਪੁੱਛ ਲਿਆ ਮੈਂ ਕਿਹਾ 10 ਕਿਲੋਮੀਟਰ ਹੈ ਹੁਣ ਤੁਸੀਂ ਇੱਧਰ ਕਰੋ ਕੁਝ ਨਹੀਂ ਕਰਨਾ ਕਿਸੇ ਨਾਲ ਗੱਲ ਨਹੀਂ ਕਰਨੀ ਨਾ ਕਿਸੇ ਨੂੰ ਬੁਲਾਣਾ ਕਿਸੇ ਨੂੰ ਵੀ ਤੁਹਾਡੀ ਆਪਣੀ ਸਿਕਿਉਰਿਟੀ ਹੈ ਪਰਸਨਲ ਸਿਕਿਉਰਿਟੀ ਹੋ ਸਕਦਾ ਤੁਹਾਡਾ ਕੋਈ ਭਾਈ ਤੁਹਾਡਾ ਲੜਕਾ ਜਾਂ ਬੇਟਾ ਕਿਸੇ ਦੇ ਵੀ ਕੋਈ ਦੋਸਤ ਨਾਲ ਗੱਲ ਕਰ ਦੇ ਕਿ ਉੱਥੇ ਉਹਦਾ ਵੀ ਉੱਥੇ ਖਾਤਾ ਖੋਲਿਆ ਹੋਇਆ ਹੈ ਤਾਂ ਕੋਈ ਤਾਂ ਤੇ ਤੁਹਾਡੇ ਪੈਸੇ ਹੈਗੇ ਇਸ ਕਰਕੇ ਮੈਨੂੰ ਇਹਨਾਂ ਡਰਾ ਲਿਆ ਉਹਨੇ ਤੇ ਕਹ ਗਿਆ ਮੈਂ ਨਾ ਮੈਂ ਭਾਈ ਨਾਲ ਗੱਲ ਕਰ ਸਕਿਆ ਕੱਖ ਨਹੀਂ ਉਹਨੇ ਕਿਹਾ ਹੁਣ ਤੁਸੀਂ ਇਹਨੂੰ ਫੋਨ ਨੂੰ ਇਸੇ ਤਰ੍ਹਾਂ ਚੱਲਦਾ ਹੀ ਰੱਖਣਾ ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚੱਲ ਜਾਓ 2 ਘੰਟੇ ਮੈਨੂੰ ਐਸਾ ਪਹਿਲੇ ਨਹੀਂ ਬੰਦ ਕੀਤਾ ਉਹਨੇ ਜਿਹੜਾ ਸਾਰਾ ਕੁਝ ਕਰਦੇ ਰੇ ਦੋ ਘੰਟੇ ਦੋ ਕਲੋਜੇ ਮੈਂ ਗਿਆ ਬੈਂਕ ਜਾ ਕੇ ਉੱਥੇ ਮੈਂ ਕਿਹਾ ਮੈਂ ਕਿ ਉੱਥੇ ਜਾ ਕੇ ਕੀ ਕਰਨਾ ਕਹਿੰਦੇ ਪਹਿਲਾਂ FD ਚੜਾ ਲੈਣੀ ਫਿਰ FD ਚੜਾ ਕੇ ਫਿਰ ਤੁਸੀਂ ਅਮਾਉਂਟ ਜੁੜ ਦਿੰਨਾ ਕਿ ਕਿੰਨਾ ਹੈ ਫਿਰ ਬਾਹਰ ਆ ਜਾਣਾ RTGS ਫਾਰਮ ਲੈਣਾ ਆਡੀ ਫਾਰਮ ਮੈਂ ਤੁਹਾਨੂੰ ਦੇ ਦੂੰਗਾ ਉਹੀ ਮੈਂ ਦਾਦਰੇ ਉਹੀ ਮੈਂ ਭਰਦਾ ਰਿਹਾ ਹੂੰ ਉਥੇ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਤੇ ਪੈਸੇ ਨਿਕਲ ਗਏ ਫਿਰ ਉੱਥੇ ਦੇ ਮਾਮੂਲਕਾ ਆਇਆ ਤਾਂ ਆਣੇ ਤੋਂ ਬਾਅਦ ਮੈਂ ਰਸਤੇ 'ਚ ਨਾਲੇ ਹੀ ਤਾਂ ਉਹਦੀ ਵੀਡੀਓ ਪਾ ਚੱਲਦੀ ਐ ਇੱਥੇ ਤੱਕ ਵੀ ਕਹਿੰਦਾ ਹੁਣ ਤੁਸੀਂ ਚੈੱਕ ਕਰੋ ਤੁਹਾਨੂੰ ਰਸੀਦ ਮਿਲ ਗਈ ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਡਮੀ ਰਸੀਦ ਭਾਈ ਵੀ ਇਹਦੇ 'ਚ 10.5 ਲੱਖ ਦੀ ਫਿਰ ਕਹਿੰਦਾ ਕੱਲ ਫੇਰ ਮਿਲਾਂਗੇ ਇਸ ਸਵੇਰ ਨੂੰ 9 ਵਜੇ ਠੀਕ ਹੈ 9 ਵਜੇ ਫੇਰ ਸੋ ਫੋਨ ਆਇਆ ਕਹਿੰਦਾ ਹੁਣ ਤੁਸੀਂ 3 ਲੱਖ ਰੁਪਏ ਹੋਰ ਤਿਆਰ ਰੱਖੋ ਇਹ ਤੁਹਾਡੀ ਸਿਕਿਉਰਿਟੀ ਨਹੀਂ ਅਜੇ ਜਮ੍ਹਾਂ ਹੋਈ ਸਿਕਿਉਰਿਟੀ ਦੇ ਲਈ ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ ਕਿੰਨੇ ਵਜੇ ਤੁਹਾਨੂੰ ਮੇਰੇ ਨਾਲ ਬੰਦੇ ਕਿਉਂ ਨਹੀਂ ਕਹੀ ਨਾ ਜਰਾ ਪੰਜ ਚਲਾਓ ਕਹ ਦੱਸੋ ਵੀ ਹਾਂ ਅਸੀਂ 2 ਵਜੇ ਤੱਕ ਦੇ ਦੇਵਾਂਗੇ ਅੱਜ ਕੇ 2 ਵਜੇ ਤੱਕ ਪ੍ਰਬੰਧ ਕਰਦੇ ਨੇ ਜਦੋਂ ਨੂੰ 2 ਵਜੇ ਫਿਰ ਫੋਨ ਆ ਗਿਆ ਅਸੀਂ ਕਹਿੰਦਾ ਹੋਇਆ ਕਹਿੰਦਾ ਮੈਂ ਕਿਹਾ ਸਾਡੇ ਕੋਲ ਪੈਸੇ ਨਹੀਂ ਹੋਲੇ ਕਿੰਨਾ ਟਾਈਮ ਚਾਹੀਦਾ ਮੈਂ ਕਿਹਾ ਹੋਰ ਨਹੀਂ ਟਰਕਾਣੇ ਆ ਮੈਂ ਕਿਹਾ ਦੋ ਦਿਨ ਲੱਗਣਗੇ ਫਿਰ ਕੱਲ ਫਿਰ ਫੋਨ ਆਦੇ ਫਿਰ ਕੱਲ ਫਿਰ ਉਹਦਾ ਫੋਨ ਨਹੀਂ ਚੱਕਿਆ ਉਹਦੇ ਬਾਅਦ ਆਣੇ ਬੰਦ ਕਿੰਨੇ ਐਪਲੀਕੇਸ਼ਨ ਅਸੀਂ ਇੱਥੇ ਦਿੱਤੀ ਥਾਣੇ ਚ ਕੋਈ ਆ ਫਿਰ ਇੱਕ ਬੈਂਕ ਯੂ ਇਥੇ ਦੂਜੇ ਦੇ ਸਾਡੇ ਬੰਦੇ ਸੇਖਵਾਲ ਤੋਂ ਤੇ ਇੱਕ ਬਹੁਤ ਵੱਡਾ ਜੀ ਨੂੰ ਕਹਿੰਦੇ ਕਫਲਾ ਹੀ ਹੋਇਆ ਹੈ ਤੇ 10,50,000 ਦਾ ਅਗਨੇਸ਼ ਲਾਲ ਜੱਤਾ ਸਾਡੇ ਚਾਚਾ ਮੇਰੇ ਪਿੰਡ ਸੇਖਵਾਲ ਤੋਂ ਅਸੀਂ ਇਹ ਕਹਿੰਦੇ ਵੀ ਸਾਡੇ ਜਿਹੜੇ ਵਿਤ ਦੇ ਵਿੱਚ ਇਹਦੇ ਨੇ ਕਈ ਜਿਹੜੇ ਮੁੱਦੇ ਐ ਇਹ ਆ ਚੁੱਕੇ ਆ ਕਿ ਜਿਹੜੇ ਝੂਠੇ ਜਿੱਦਾਂ ਪਾਸਪੋਰਟ ਬਣਾਉਂਦੇ ਜਾਂ ਆਧਾਰ ਕਾਰਡ ਬਣਾਉਂਦੇ ਜਾਂ ਪੈਨ ਕਾਰਡ ਜਾਂ ਫਿਰ ਏਟੀਐਮ ਕਾਰਡ ਜਿਹੜੇ ਸਾਡੇ ਵੀਡੀਓ ਕਾਲ ਆਣੀ ਆ ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਵਿਯੁਰਗ ਹੈ ਉਹਨਾਂ ਨੂੰ ਜਿਹੜੇ ਬਾਹਰੋਂ ਕਾਲ ਕਰਤੇ ਬੰਦੇ ਵਸਾਰੇ ਅਸੀਂ ਇਹ ਸਰਕਾਰਾਂ ਤੋਂ ਯਾਦੀ ਬਰਸ਼ਾਤ ਨੂੰ ਮੰਗ ਕਰਦੇ ਆ ਜਿਹੜੀ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ ਜਿਹੜਾ ਸਾਡੇ ਚਾਚੇ ਦਾ 10 1.5 ਲੱਖ ਰੁਪਇਆ ਗਿਆ ਹੈ ਇਹ ਮੁੜ ਕੇ ਦਿਵਾਉਣਾ ਚਾਹੀਦਾ ਅਸੀਂ ਸਰਕਾਰ ਤੋਂ ਜਿੱਦਾਂ ਸਾਡੇ ਕਈ ਅਖਬਾਰਾਂ ਵਿੱਚ ਵੀ ਦਿਖਲੀ ਆਂਦਾ ਹੈ ਕਈ ਅਸੀਂ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਉਣੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ ਜਿਹੜੇ ਕੋ ਨਵੇਂ ਕਾਲ ਜਿਹਦਾ ਬਾਹਰੋਂ ਆਂਦੇ ਆ WhatsApp ਤੇ ਉਹ ਜਿਹੜੇ WhatsApp ਕਾਲਾਂ ਉਹ ਸਾਨੂੰ ਨਹੀਂ ਚੱਕਣੀਆਂ ਚਾਹੀਆਂ